ਹਾਂਜੀ, Grewal poultry king YouTube channel ਤੇ ਤੁਹਾਡਾ ਸਵਾਗਤ ਹੈ ਜੀ। ਮੈਂ ਸੰਦੀਪ ਸਿੰਘ ਸੋਨੀ ਗਰੇਵਾਲ, ਪਿੰਡ ਹੇੜੀਕੇ ਹੈ ਜੀ, ਜ਼ਿਲ੍ਹਾ ਸੰਗਰੂਰ ਹੈ ਤੇ ਧੂਰੀ, ਬਰਨਾਲਾ, ਮਲੇਰਕੋਟਲਾ, ਸੰਗਰੂਰ, ਰਾਏਕੋਟ, ਇਹਨਾਂ ਸਾਰੇ ਸ਼ਹਿਰਾਂ ਦੇ ਵਿਚਾਲੇ ਜੇ ਮੇਰਾ ਪਿੰਡ ਆ ਜਾਂਦਾ ਵੀ ਵੀਹ ਵੀਹ ਕਿਲੋਮੀਟਰ ਮੇਰੇ ਪਿੰਡ ਤੋਂ ਇਹ ਸ਼ਹਿਰ ਹੈਗੇ ਨੇ ਜੀ। ਤੇ ਅਠਾਨਵੇਂ ਇੱਕ ਪੰਤਾਲੀ ਛਿਆਸੀ ਨੌ ਸੌ ਉੱਨੀ ਮੇਰਾ ਫੋਨ ਨੰਬਰ ਹੈ। ਮੇਰੇ ਸਾਰੇ ਪਿਆਰੇ ਵੀਰਾਂ ਨੂੰ ਮੈਂ ਬੇਨਤੀ ਕਰਦਾ ਵੀ ਇਹ ਚੈਨਲ ਤੁਹਾਡਾ ਹੀ ਹੈ ਤੇ ਆਪਾਂ ਵੀਡੀਓ ਇਹਦੇ 'ਤੇ ਪਾਉਂਦੇ ਹਾਂ ਵੀ ਕੁਛ ਜਾਣਕਾਰੀ ਮਿਲ ਸਕੇ। ਜਿਹੜੇ ਵੀਰ ਨਵਾਂ ਸ਼ੁਰੂ ਕਰਨਾ ਚਾਹੁੰਦੇ ਨੇ, ਉਹ ਵੀਡੀਓ ਚੈਨਲ 'ਤੇ ਵੀ ਬਹੁਤ ਪਈਆਂ ਨੇ, ਉਹ ਦੇਖ ਸਕਦੇ ਹੋ ਤੁਸੀਂ। ਤੇ ਨਵਾਂ ਸ਼ੁਰੂ ਕਰਨ ਵਾਲੇ ਥੋੜ੍ਹੇ ਤੋਂ ਸ਼ੁਰੂ ਕਰਿਓ, ਕਿਸੇ ਦੇ ਵੀ ਮਗਰ ਲੱਗ ਕੇ ਵੱਡੇ ਪੱਧਰ 'ਤੇ ਸ਼ੁਰੂ ਪਹਿਲੇ ਵਾਰ ਨਹੀਂ ਕਰਨਾ। ਜਦੋਂ ਤੁਸੀਂ ਸ਼ੁਰੂ ਕਰ ਲਿਆ ਥੋੜ੍ਹੇ ਤੋਂ, ਜਿਵੇਂ ਸੌ ਮੁਰਗੀ ਬਲੀ ਵੱਡੀ ਲੈ ਲਈ ਤੁਸੀਂ ਮੰਨ ਲਓ, ਠੀਕ ਹੈ ਜੀ, ਜਾਂ ਜੇ ਚੂਚੇ ਤੋਂ ਸ਼ੁਰੂ ਕਰਨਾ ਹੈ ਤਾਂ ਤਿੰਨ ਕੁ ਸੌ ਚੂਚਾ, ਦੋ ਸੌ ਚੂਚਾ, ਸੌ ਚੂਚਾ, ਇੱਦਾਂ ਪਹਿਲੀ ਸ਼ੁਰੂਆਤ ਹੁਣ ਦੋ ਸੌ ਚੂਚੇ ਤੋਂ ਕਰੋ, ਡੇਢ ਸੌ ਤੋਂ ਕਰੋ, ਉਸ ਤੋਂ ਬਾਅਦ ਤੁਸੀਂ ਤਿੰਨ ਸੌ ਤੱਕ, ਹੱਦ ਪੰਜ ਸੌ 'ਤੇ ਹੀ ਰੱਖਿਓ ਜੇ ਕਿਸੇ ਕੋਲੇ ਜ਼ਿਆਦਾ ਗੁੰਜਾਇਸ਼ ਹੈਗੀ ਹੈ। ਕਈ ਵੀਰ ਨਾ ਇਸ ਗੱਲ ਦਾ ਗੁੱਸਾ ਕਰਦੇ ਨੇ, ਮੈਂ ਕਈ ਵਾਰੀ ਜੇ ਕਹਿ ਦਿੰਦਾ ਵੀ ਸਾਨੂੰ ਕੋਈ ਦਿੱਕਤ ਨਹੀਂ ਜੀ, ਮਤਲਬ ਕਿਉਂ ਪੈਸੇ ਪੱਖੋਂ ਹੁੰਦਾ ਉਹਨਾਂ ਦੇ ਮਨ 'ਚ, ਪਰ ਮੈਂ ਇਹ ਨਹੀਂ ਕਹਿੰਦਾ ਪੈਸੇ ਨਾਲ ਨਹੀਂ ਸਾਰੇ ਕੰਮ ਹੁੰਦੇ, ਸਮਾ ਸਾਂਭ ਸੰਭਾਲ ਵੀ ਜ਼ਰੂਰੀ ਹੁੰਦੀ ਹੈ। ਬਾਅਦ ਦੇ ਵਿੱਚ ਉਹਨਾਂ ਨੂੰ ਸੇਲ ਵੀ ਕਰਨਾ ਜਾਂ ਉਹਨਾਂ ਦਾ ਜੋ ਵੀ ਕਿਸੇ ਮਕਸਦ ਲਈ ਤਾਂ ਤੁਸੀਂ ਲੈਂਦੇ ਹੀ ਹੋ ਨਾ, ਵੀ ਉਹ ਕੰਮ ਪੂਰਾ ਫਿਰ ਇੱਕਦਮ ਨਹੀਂ ਹੁੰਦਾ ਹੁੰਦਾ, ਹੌਲੀ ਹੌਲੀ ਤੁਸੀਂ ਟ੍ਰੇਨਡ ਹੋ ਜਾਂਦੇ, ਹੌਲੀ ਹੌਲੀ ਤੁਹਾਡੇ ਕੋਲੇ ਗਾਹਕ ਵੀ ਆਉਣਾ ਸ਼ੁਰੂ ਹੋ ਜਾਂਦਾ ਹੈ। ਅਤੇ ਥੋੜ੍ਹੇ ਤੋਂ ਕਰਿਓ ਸ਼ੁਰੂ, ਮੇਰੀ ਇੱਕ ਬੇਨਤੀ ਇਹ ਪ੍ਰਵਾਨ ਕਰਿਓ ਸਾਰੇ ਵੀਰ ਜਿਹੜੇ ਜਿਹੜੇ ਵੀਡੀਓ ਨੂੰ ਦੇਖ ਰਹੇ ਹੋ। ਜੇ ਤਾਂ ਦੇਖੋ ਤੁਹਾਨੂੰ ਲੱਗਦਾ ਵੀ ਹਾਂ ਇਹਦੇ 'ਚ ਕੁਛ ਹੈਗਾ, ਕਿਉਂਕਿ ਮੈਨੂੰ ਫੋਨ ਕਰਕੇ ਬਹੁਤ ਵੀਰ ਹੌਸਲਾ ਵਧਾਉਂਦੇ ਨੇ ਵੀ ਹਾਂਜੀ ਤੁਹਾਡੀ ਵੀਡੀਓ ਦੇਖੀ ਸਾਨੂੰ ਵਧੀਆ ਲੱਗੀ, ਤਾਂ ਫਿਰ ਤੁਸੀਂ ਸਬਸਕ੍ਰਾਈਬ ਹੁਣੇ ਕਰ ਲਓ ਜੀ। ਜਿਹੜੇ ਨਵੇਂ, ਜਿਨ੍ਹਾਂ ਨੇ ਨਹੀਂ ਕਰਿਆ ਹੋਇਆ, ਨਵੇਂ ਪਹਿਲੀ ਵਾਰ ਦੇਖ ਰਹੇ ਹੋ, ਤਾਂ ਇਹ ਇਨਸਾਨੀਅਤ ਦੇ ਤੌਰ 'ਤੇ ਤੁਹਾਡਾ ਵੀ ਫਰਜ਼ ਬਣਦਾ ਸਬਸਕ੍ਰਾਈਬ ਕਰ ਲਓ, ਠੀਕ ਹੈ ਨਾ। ਅਤੇ ਆਪਣਾ ਇੱਕ ਚੈਨਲ ਹੋਰ ਬਣਾਇਆ, ਉਹ ਮੈਨੂੰ ਜ਼ਰੂਰ ਕਾਫੀ ਸਮੇਂ ਤੋਂ ਸੀਗਾ ਵੀ ਮੈਂ ਉਹ ਚੈਨਲ ਬਣਾ ਬਣਾਵਾਂ, ਉਹਦੇ 'ਤੇ ਵੀ ਸਪੋਰਟ ਦਿਓ। ਉਹਦਾ ਹੈਗਾ, ਉਹ ਹੈਗਾ ਪੋਲੀਟੀਕਲ ਰਿਲੇਸ਼ਨ, ਰਾਜਨੀਤਿਕ ਰਿਸ਼ਤੇ, ਠੀਕ ਹੈ ਜੀ। ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਸ਼ੇਅਰ ਕਰਿਓ। ਅਤੇ ਹੁਣ ਆਪਾਂ ਅੱਗੇ ਗੱਲਬਾਤ ਦਾ ਜਿਹੜਾ ਅੱਜ ਦਾ ਆਪਣਾ ਹੈਗਾ, ਤੁਹਾਨੂੰ ਦੱਸਣਾ ਵੀ ਕਿਵੇਂ ਕਿਵੇਂ ਕੀ ਕਰਨਾ, ਉਹ ਇਹ ਹੈ ਵੀ ਆਪਾਂ ਵੱਧ ਪੈਸਾ ਕਮਾਉਣਾ, ਘੱਟ ਖਰਚਾ ਕਰਨਾ, ਬਸ ਇਹ ਗੱਲ ਧਿਆਨ 'ਚ ਰੱਖਣੀ ਹੈ ਤੁਸੀਂ।
ਵੱਧ ਪੈਸਾ ਕਮਾਉਣਾ ਹੈ, ਘੱਟ ਖਰਚਾ ਕਰਨਾ ਹੈ। ਇਹ ਕਿਵੇਂ ਹੋਊਗਾ ਜੀ? ਇਹ ਥੋੜ੍ਹੀ ਜਿਹੀ ਮਿਹਨਤ ਕਰਨੀ ਪਊਗੀ ਆਪਾਂ ਨੂੰ। ਇੱਕ ਤਾਂ ਇਹ ਹੈ ਵੀ ਜਦੋਂ ਆਪਾਂ ਚੂਚਾ ਸ਼ੁਰੂ ਕਰ ਲਿਆ, ਪਾਲ ਲਿਆ, ਪਾਲਣਾ ਜੇ ਤਾਂ ਚੂਚੇ ਨੂੰ ਸ਼ੁਰੂ ਦੇ ਵਿੱਚ ਹੀ ਜਦੋਂ ਉਹ ਵੀਹ ਕੁ ਦਿਨ ਦਾ ਹੋ ਜਾਂਦਾ ਹੈ ਤਾਂ ਉਹਨੂੰ ਹਰਾ ਚਾਰਾ ਖਾਣਾ ਸਿਖਾਓ, ਅਖਬਾਰ ਵਸਾ ਲਓ। ਇਹ ਵੀ ਇਹ ਮਿਹਨਤ ਹੈ ਬਸ, ਜਿਵੇਂ ਆਪਾਂ ਛੋਟਾ ਜਿਹਾ ਬੱਚਾ ਪਾਲਦੇ ਹਾਂ ਉਹੀ ਹੁੰਦਾ। ਇਹ ਇਹ ਕੁਦਰਤ ਨਾਲ ਜੁੜਿਆ ਹੋਇਆ ਕਿੱਤਾ ਹੈ। ਇਹਦੇ 'ਚ ਤੁਹਾਨੂੰ ਬਹੁਤ ਪਰਮਾਤਮਾ ਕਾਮਯਾਬੀਆਂ ਦੇਊਗਾ, ਕਿਉਂਕਿ ਬਰਡ ਨੇ ਤਾਂ ਪੈਦਾ ਹੋ ਹੀ ਜਾਣਾ ਹੈ, ਠੀਕ ਹੈ, ਜਨਮ ਲੈਣਾ ਹੀ ਹੈ। ਜਿਹੜਾ ਪ- ਪੈਦਾ ਹੋ ਗਿਆ ਉਹਨੇ ਮਰਨਾ ਵੀ ਹੈ, ਇਹ ਤਾਂ ਸੱਚ ਹੈ। ਜੇ ਆਪਾਂ ਕਹੀਏ ਵੀ ਇਹਨੂੰ ਜੀ ਮਾਰ ਦੇਣਗੇ, ਇੱਦਾਂ ਕਰ ਦੇਣਗੇ, ਬਾਹ ਕਰ ਦੇਣਗੇ, ਉਹ ਨਹੀਂ, ਆਪਣਾ ਕੰਮ ਹੈ ਪਾਲਣ ਤੱਕ, ਅੱਗੇ ਪਰਮਾਤਮਾ ਦੇ ਹੱਥ ਹੈ। ਆਪਾਂ ਕੀ ਕਰਨਾ ਜੀ? ਆਪਾਂ ਨੇ ਉਹਨੂੰ ਪਾਲਣ ਵੇਲੇ ਵੀਹ ਦਿਨ ਦਾ ਹੋ ਗਿਆ ਜਦੋਂ, ਅਖਬਾਰ ਵਸਾ ਲਓ ਥੱਲੇ, ਉਹਦੇ 'ਤੇ ਬਰੀਕ ਹਰਾ ਚਾਰਾ ਜਿਹੜਾ ਉਹ ਖਾ ਸਕਣ ਵੀਹ ਦਿਨ ਵਾਲੇ ਬੱਚੇ, ਹਾਰਡ ਨਹੀਂ, ਪੱਤੇ ਜਿਵੇਂ ਬਰਸੀਮ ਦੇ ਹੁੰਦੇ ਨੇ, ਉਹਦਾ ਟੋਕਾ ਕਰ ਲਓ, ਟੋ ਜਾਂ ਚਰੀ ਹੈ ਜਾਂ ਕੋਈ ਵੀ ਚੀਜ਼ ਹੈ, ਬਰੀਕ ਕਰ ਲਓ ਟੋਕਾ ਉਹਦਾ। ਪਾਲਕ ਲੈ ਲਓ ਯਾਰ, ਸਭ ਤੋਂ ਪਹਿਲਾਂ ਸਿਖਾਉਣਾ ਹੀ ਹੈ ਜਦੋਂ ਆਪਾਂ ਉਹਨਾਂ ਨੂੰ, ਪਾਲਕ ਹੋਵੇ, ਪਾਲਕ ਨੂੰ ਬਰੀਕ ਕਰਕੇ ਅਖਬਾਰ 'ਤੇ ਪਾ ਦਿਓ, ਥੋੜ੍ਹਾ ਜਿਹਾ ਪਾਓ ਪਹਿਲਾਂ, ਉਹ ਖਾਣਾ ਸਿੱਖ ਲੈਣਗੇ, ਠੀਕ ਹੈ। ਨਾਲੇ ਉੱਥੋਂ ਫਿਰ ਇਹ ਬਿਮਾਰੀ ਦਾ ਪਤਾ ਲਾ ਸਕਾਂਗੇ ਆਪਾਂ। ਜਦੋਂ ਪਾਲਕ ਖਾਣਗੇ ਨਾ ਉਹ, ਤਾਂ ਉੱਥੇ ਬਿੱਠ ਵੀ ਕਰਨਗੇ, ਉਹਨੂੰ ਤੁਸੀਂ ਅੰਦਾਜ਼ਾ ਵੀ ਪਤਲੀ ਹੈ, ਲਾਲ ਹੈ ਜਾਂ ਕੋਈ ਹੋਰ ਦਿੱਕਤ ਹੈ, ਉਹ ਤੋਂ ਆਪਾਂ ਨੂੰ ਉਹਨਾਂ ਦੀ ਬਿਮਾਰੀ ਦਾ ਵੀ ਪਤਾ ਲੱਗ ਜੂਗਾ। ਇਹਦੇ 'ਤੇ ਆਪਾਂ ਅਲੱਗ ਵੀਡੀਓ ਕਰਾਂਗੇ, ਹੈ ਨਾ। ਅਤੇ ਇਹ ਇਹ ਜ਼ਰੂਰੀ ਇੱਕ ਤਾਂ ਇਹ ਇੱਥੇ ਆ ਕੇ ਆਪਾਂ ਕਾਮਯਾਬ ਹੋਵਾਂਗੇ, ਕਿਉਂਕਿ ਜੇ ਬਰਡ ਮਰਨ ਲੱਗ ਗਿਆ, ਬਿਮਾਰ ਹੋਣ ਲੱਗ ਗਿਆ, ਉੱਧਰ ਹੀ ਧਿਆਨ ਹੋ ਜਾਂਦਾ, ਸਾਂਭ ਸੰਭਾਲ ਘੱਟ ਹੁੰਦੀ ਹੈ ਫਿਰ। ਉਸ ਤੋਂ ਬਾਅਦ ਦੂਜਾ ਸਟੈਪ, ਜਦੋਂ ਉਹ ਵੱਡੇ ਹੋਣਗੇ ਖੁਰਾਕ ਵੀ ਵੱਧ ਖਾਣਗੇ। ਜੇ ਹੁਣ ਆਪਾਂ ਕਹੀਏ ਵੀ ਸਾਰੀ ਮੁੱਲ ਦੀ ਖੁਰਾਕ ਜਿਹੜੀ ਤੀਹ ਪੈਂਤੀ ਰੁਪਏ ਕਿੱਲੋ ਵਾਲੀ ਪਾ ਕੇ ਆਪਾਂ ਕਾਮਯਾਬ ਨਹੀਂ ਹੋ ਸਕਦੇ, ਨਾਲ ਆਪਾਂ ਨੂੰ ਹੱਥ ਹਿਲਾਉਣਾ ਪੈਣਾ ਹੈ, ਠੀਕ ਹੈ। ਹਾਂ, ਉਹ ਉਹਦੇ ਲਈ ਆਪਾਂ ਨੂੰ ਸਸਤੀ ਖੁਰਾਕ ਦਾ ਪ੍ਰਬੰਧ, ਸਸਤੀ ਤੋਂ ਭਾਵ ਇਹ ਨਹੀਂ ਹੈਗਾ ਵੀ ਉਹਦੇ 'ਚ ਕੁਛ ਹੋਊਗਾ ਹੀ ਨਹੀਂ, ਵਿਟਾਮਿਨ ਜੋ ਵੀ ਉਹਦੇ 'ਚ ਜ਼ਰੂਰੀ ਤੱਤ ਨੇ ਉਹ ਉਨੇ ਹੀ ਹੋਣਗੇ, ਅਤੇ ਪਰ ਆਪਾਂ ਨੂੰ ਪੈਸਾ ਬਚੂਗਾ ਆਪਣਾ, ਠੀਕ ਹੈ ਜੀ। ਉਹਦੇ 'ਚ ਕੀ ਕਰਨਾ।